ਲੈ, ਇਹ ਕੱਲੀ ਉੱਡੀ ਫਿਰਦੀ ਆ ਨਾ, ਹੁਣ ਇਹਨੂੰ ਮੈਂ ਕਰਦੀ ਆ ਲੋਟ। ਮੈਨੂੰ ਲਾਉਣੀ ਪਊ ਕੋਈ ਨਾ ਕੋਈ ਸਕੀਮ। ਹਾਂ ਪੁੱਤ, ਹੋਰ ਸਾਰੇ ਠੀਕ ਐ? ਹਾਂ ਹਾਂ ਧੀਏ, ਇੱਥੇ ਤਾਂ ਸਾਰੇ ਠੀਕ ਹੀ ਆ। ਤੈਨੂੰ ਪਤਾ ਮੈਂ ਤਾਂ ਇਹਨੂੰ ਇੰਨੀ ਭੋਲੀ ਸਮਝਦੀ ਸੀ, ਇਹ ਤਾਂ ਚੁਸਤ ਚਲਾਕ ਹੀ ਬਥੇਰੀ ਹੈਗੀ। ਇਹਨੇ ਤਾਂ ਉਹੀ ਗੱਲ ਆ, ਘਰ ਤੇ ਤਾਂ ਕਬਜ਼ਾ ਕਰਨਾ ਕਰਨਾ ਹੀ ਸੀ, ਮੇਰੇ ਪੁੱਤ ਤੇ ਵੀ ਕਬਜ਼ਾ ਕਰ ਲਿਆ। ਹਾਂ ਪੁੱਤ, ਸਹੀ ਗੱਲ ਆ ਤੇਰੀ। ਚੱਲ ਠੀਕ ਆ ਪੁੱਤ, ਉਹ ਆਉਂਦੀ ਹੈਗੀ।
ਮੰਮੀ ਜੀ।
ਹਾਂ ਪੁੱਤ।
ਤੁਹਾਨੂੰ ਕੀ ਹੋਇਆ, ਕੱਲ ਦੇ ਚੁੱਪ-ਚੁੱਪ ਬੈਠੇ ਹੋ?
ਕੁਛ ਨਹੀਂ ਹੋਇਆ, ਤੈਨੂੰ ਪਤਾ ਗਾ ਠੰਡ ਕਿੰਨੀ ਹੋਈ ਪਈ ਆ। ਰੱਬ ਨੇ ਨਾ ਸੂਰਜ ਕੱਢਦਾ ਹੀ ਨੀਗਾ, ਮਰ ਜਾਣਾ ਪਤਾ ਨਹੀਂ ਕਿੱਥੇ ਲਕੋਈ ਬੈਠਾ ਗਾ। ਤੇ ਇੰਨੇ ਨਾਲ ਨਾ ਮੇਰੇ ਹੱਡ ਗੋਡੇ ਵਾਲੇ ਦੁਖਦੇ ਨੇ।
ਹਾਂਜੀ ਮੰਮੀ ਜੀ, ਚਲ ਠੰਡ ਬਹੁਤ ਹੈ, ਤੁਸੀਂ ਰੈਸਟ ਕਰੋ, ਮੈਂ ਜਾ ਕੇ ਰਸੋਈ ਦਾ ਕੰਮ ਕਰਦੀ ਹਾਂ।
ਚੰਗਾ ਪੁੱਤ। ਮੈਨੂੰ ਰੈਸਟ ਕਾਹਦੀ, ਰੈਸਟ ਤਾਂ ਤੂੰ ਕਰਨ ਨੂੰ ਫਿਰਦੀ ਹੈਗੀ ਮੈਨੂੰ ਘਰੋਂ ਕਢਾ ਕੇ।
ਸੰਨੀ ਦਾ ਤਾਂ ਚਲੋ ਨਿਬੜ ਗਿਆ, ਲਾਣਾ ਲਾ ਕੇ ਹੁਣ ਚਾਹ ਪੀਣਾ ਜਾ ਕੇ। ਰੋਟੀ ਪਾ ਦਿੰਦਾ ਵਾ। ਸੰਨੀ ਦਾ ਤਾਂ ਨਿਬੜ ਗਿਆ। ਮਾਂ, ਚਾਹ ਲਿਆ ਦਿੰਦੀ ਪਾ ਕੇ।
ਚਾਹ ਤੂੰ ਪੀਤੀ ਨੀ ਪੁੱਤ?
ਮੈਂ ਕਿੱਥੋਂ ਪੀ ਲਈ ਮੈਂ? ਮੈਨੂੰ ਕਿਹਨੇ ਫੜਾਈ ਆ?
ਤੇਰੀ ਭਾ ਤੇਰੀ ਭਾਬੀ ਨੇ ਫੜਾਈ ਨੀ ਤੈਨੂੰ ਚਾਹ?
ਨਾ, ਮੈਂ ਤਾਂ ਕਹਿੰਦੇ ਪਹਿਲਾਂ ਸੰਨੀ ਰਲਾ ਦੇ, ਚਾਹ ਚੂਹ ਦਾ ਤਾਂ ਕੋਈ ਨਾਂ ਹੀ ਨਹੀਂ ਲਿਆ। ਮੈਂ ਕਿਹਾ ਮੈਂ ਨਿਬੇੜ ਕੇ ਪੀ ਲੂੰ।
ਤੇ ਚੰਗਾ ਪੁੱਤ, ਰਸੋਈ ਚ ਬਣੀ ਪਈ ਆ, ਜਾ ਪੀ ਲਾ। ਬੂ ਮੈਂ ਮਰ ਜਾ, ਮੇਰੇ ਪੁੱਤ ਨੂੰ ਚਾਹ ਨਹੀਂ ਫੜਾਈ ਹੈਗੀ। ਮੇਰੇ ਨਾਲ ਤਾਂ ਇਹੋ ਜਿਹਾ ਕੁਛ ਕਰਦੀ ਉਹ ਕਰਦੀ ਸੀਗੀ। ਦੇਖ ਲਾ ਸੁੱਖ ਕਿਹੜੇ ਵੇਲੇ ਦਾ ਚਾਹ ਪੀ ਕੇ ਗਿਆਗਾ, ਕਾਲੇ ਨੂੰ ਹਜੇ ਤੱਕ ਚਾਹ ਨਹੀਂ ਫੜਾਈ ਹੈਗੀ। ਮੈਨੂੰ ਜਾਣ ਦੇ, ਇਹਦੇ ਨਾਲ ਕਰਨ ਦੇ ਪਹਿਲਾਂ ਗੱਲ। ਹਰਸ, ਤੂੰ ਫੋਨ ਦੇਖੀ ਜਾਂਦੀ ਆ, ਕਾਲੇ ਨੂੰ ਤਾਂ ਆਏ ਨਹੀਂ ਸੀ ਵੀ ਚਾਹ ਦੀ ਘੁੱਟ ਫੜਾ ਦੇਣਾ।
ਮੰਮੀ ਜੀ, ਕਾਲਾ ਵੀਰਾ ਘਰੇ ਹੈ ਨਹੀਂ ਸੀ, ਪਿੰਡ 'ਚ ਗਿਆ ਹੋਇਆ ਸੀ, ਤਾਂ ਮੈਂ ਚਾਹ ਕਿਹਨੂੰ ਫੜਾਉਂਦੀ?
ਆਉਣਾ ਤਾਂ ਉਸ ਇਸ ਘਰ ਹੀ ਸੀ ਉਹਨੇ, ਪਿੰਡ 'ਚ ਹੀ ਤਾਂ ਨਹੀਂ ਘਰ ਪਾਉਣਾ ਸੀਗਾ।
ਮੰਮੀ ਜੀ, ਹੁਣੇ ਤਾਂ ਮੈਂ ਅੰਦਰ ਆ ਕੇ ਬੈਠੀ ਆ, ਬਾਹਰ ਕਿੰਨੀ ਠੰਡ ਹੋਈ ਪਈ ਐ, ਮੈਨੂੰ ਕਾਲੇ ਵੀਰੇ ਆਏ ਦਾ ਪਤਾ ਹੀ ਨਹੀਂਗਾ।
ਜਦੋਂ ਤੈਨੂੰ ਪਤਾ ਉਹ ਬਾਹਰ ਬੋਲੀ ਜਾਂਦਾ, ਉਦੋਂ ਤਾਂ ਬਾਹਰ ਨਿਕਲ ਕੇ ਆ ਹੀ ਸਕਦੀ ਸੀ।
ਹੁਣ ਤਾਂ ਮੰਮੀ ਜੀ ਮੈਂ ਅੰਦਰ ਆ ਕੇ ਬੈਠੀ ਆ।
ਚੱਲ, ਤੇਥੋਂ ਨਹੀਂ ਕੋਈ ਗੱਲਾਂ 'ਚ ਜਿੱਤ ਸਕਦਾ।
ਮੰਮੀ ਦਾ ਪਹਿਲਾਂ ਤਾਂ ਸੁਭਾਅ ਬਹੁਤ ਵਧੀਆ ਸੀ, ਪਰ ਹੁਣ ਪਤਾ ਨਹੀਂ ਮੰਮੀ ਨੂੰ ਤਿੰਨ ਚਾਰ ਦਿਨਾਂ ਦਾ ਕੀ ਹੋਇਆ ਪਿਆ। ਸਹੀ ਕਹਿੰਦੇ ਆ ਸਾਰੇ, ਸੱਸ ਤਾਂ ਆਪਦਾ ਅਸਲੀ ਰੂਪ ਦਿਖਾਉਂਦੀ ਹੈ।
ਹੁਣ ਤਾਂ ਬਾਹਲੀ ਠੰਡ ਜੀ ਹੋਈ ਪਈ ਆ। ਨਹੀਂ ਨਾ ਮੇਰੀ ਧੀ ਕੋਲੇ ਜਾਣ ਨੂੰ ਮੇਰਾ ਬਾਹਲਾ ਜੀ ਕਰਦਾ ਗਾ। ਮੈਂ ਉਹਨੂੰ ਸਿਆਲਾਂ ਵਾਲਾ ਸੂਟ ਲੈ ਜੂੰਗੀ, ਇੰਨੇ ਨਾਲ ਮੇਰੀ ਧੀ ਖੁਸ਼ ਹੋ ਜੂ। ਮਹੀਨੇ ਵੀ ਕਈ ਹੋ ਗਏ ਉਹਦੇ ਕੋਲੇ ਗਈ ਨੂੰ।
ਮੰਮੀ ਜੀ, ਮੈਂ ਤਾਂ ਹੀ ਕਹਿੰਦੀ ਸੀ, ਤੁਸੀਂ ਨਾ ਵੀ ਰੋਟੀ ਅੱਜ ਨਾ ਆਪੇ ਚੱਕ ਕੇ ਖਾ ਲਿਓ। ਮੇਰੇ ਨਾ ਕੰਮ ਨੂੰ ਕਬੇਲਾ ਹੋਇਆ ਪਿਆ, ਝਾੜੂ ਪੋਚਾ ਸਾਰਾ ਪਿਆ ਮੇਰਾ ਕਰਨ ਵਾਲਾ।
ਨਾ ਹੁਣ ਕਾਹਤੋਂ ਸੋਨੇ ਮੈਨੂੰ ਰੋਟੀਆਂ ਫੜਾਉਣੀਆਂ ਨੇ? ਜ਼ਮੀਨ ਜਾਇਦਾਦ ਲਹਾ ਲਈ, ਹੁਣ ਤੂੰ ਕੌਣ ਮੈਂ ਕੌਣ?
ਮੰਮੀ ਜੀ, ਤੁਸੀਂ ਇਹੋ ਜਿਹੀਆਂ ਗੱਲਾਂ ਕਿਉਂ ਕਰੀ ਜਾਂਦੇ ਹੋ?
ਹਜੇ ਗੱਲਾਂ ਮੈਂ ਕਰਦੀ ਆਂ, ਤੁਸੀਂ ਕੁਛ ਨਹੀਂ ਕਰਦੇ। ਸਾਰਾ ਟੱਬਰ ਤਾਂ ਤੂੰ ਭੜਕਾਤਾ ਮੇਰੇ ਬਰਖਲਾਫ।
ਮੰਮੀ ਜੀ, ਮੈਂ ਨਹੀਂ ਭੜਕਾਇਆ ਟੱਬਰ ਨੂੰ, ਤੁਹਾਨੂੰ ਜ਼ਰੂਰ ਮੇਰੇ ਖਿਲਾਫ ਕਿਸੇ ਨੇ ਭੜਕਾਤਾ, ਤਾਂ ਹੀ ਤੁਸੀਂ ਇਹੋ ਜਿਹੀਆਂ ਗੱਲਾਂ ਕਰਦੇ ਹੋ ਮੇਰੇ ਨਾਲ।
ਨੀ ਜਿੱਦੇ ਦੀ ਤੂੰ ਘਰੇ ਲਿਆਂਦੀ ਆ ਨਾ, ਸਾਰਾ ਘਰ ਦਾ ਭੱਠਾ ਬਿਠਾਤਾ।
ਚਲ ਕੋਈ ਨਹੀਂ ਮੰਮੀ ਜੀ, ਮੈਂ ਤਾਂ ਕੰਮ ਕਰਦੀ ਆਂ ਜਾ ਕੇ।
ਦੇਖ, ਜਦੋਂ ਸੱਚੀਆਂ ਗੱਲਾਂ ਕਹੀਆਂ ਨਾ, ਮਿਰਚਾਂ ਲੱਗੀਆਂ ਨੇ ਨਾ, ਉਹਦੀ ਕਹਿੰਦੀ ਮੈਂ ਕੰਮ ਕਰਦੀ ਆਂਗੀ। ਹੁਣ ਦੇਖੀ ਤੇਰੇ ਨਾਲ ਮੈਂ ਕਰਦੀ ਕੀ ਹੈਗੀ।
ਮੈਨੂੰ ਪੱਕਾ ਪਤਾ ਹੈ ਮੰਮੀ ਨੂੰ ਕਿਸੇ ਨੇ ਨਾ ਮੇਰੇ ਖਿਲਾਫ ਭੜਕਾਇਆ ਹੈ, ਤਾਂ ਇਹੀ ਚੰਗਾ ਹੈ ਕਿ ਮੈਂ ਹੁਣ ਚੁੱਪ ਰਵਾਂ, ਨਹੀਂ ਤੇ ਇਸ ਘਰ 'ਚ ਕਲੇਸ਼ ਹੋਰ ਜ਼ਿਆਦਾ ਵਧੂਗਾ ਤੇ ਨਾਲੇ ਮੰਮੀ ਨੇ ਦੋ ਦਿਨਾਂ 'ਚ ਆਪੇ ਸੈੱਟ ਹੋ ਜਾਣਾ।
ਲੈ, ਇਹ ਕੱਲੀ ਉੱਡੀ ਫਿਰਦੀ ਆ ਨਾ, ਹੁਣ ਇਹਨੂੰ ਮੈਂ ਕਰਦੀ ਆ ਲੋਟ। ਮੈਨੂੰ ਲਾਉਣੀ ਪਊ ਕੋਈ ਨਾ ਕੋਈ ਸਕੀਮ। ਇਹ ਕਰੂ ਸਕੀਮ ਕੰਮ। ਲੈ, ਬਾਹਲੀ ਉੱਡਦੀ ਸੀ ਨਾ, ਹੁਣ ਕੱਟੇ ਜਾਣਗੇ ਤੇ ਫੰਗ। ਹੁਣ ਉੱਡ ਕੇ ਦਿਖਾਵੇ ਫਿਰ।
ਹਾਏ ਰੱਬਾ, ਮੇਰੀ ਲੱਤ! ਹਾਏ, ਮੈਂ ਡਿੱਗੀ ਕਿਵੇਂ ਇੱਥੇ ਆ ਕੇ? ਸ਼ੈਂਪੂ!
ਹਰਸ, ਕੀ ਹੋ ਗਿਆ ਪੁੱਤ?
ਮੰਮੀ ਜੀ, ਇੱਥੇ ਪਤਾ ਨਹੀਂ ਕਿਹਨੇ ਸ਼ੈਂਪੂ ਡੋਲ ਰੱਖਿਆ, ਮੇਰੀ ਲੱਤ ਤੇ ਬਹੁਤ ਸੱਟ ਵੱਜੀ।
ਸ਼ੈਂਪੂ ਤੂੰ ਹੀ ਡੋਲਿਆ ਹੋਣਾ, ਹੋਰ ਕਿਹਨੇ ਡੋਲਿਆ? ਸਿਰ ਤਾਂ ਸਵੇਰੇ ਤੂੰ ਨਹਾਤੀ ਹੈਗੀ।
ਮੰਮੀ ਜੀ, ਸ਼ੈਂਪੂ ਦਾ ਤਾਂ ਪਤਾ ਨਹੀਂ ਕਿਹਨੇ ਡੋਲਿਆ, ਪਰ ਮੈਨੂੰ ਖੜੀ ਕਰਕੇ ਅੰਦਰ ਬਿਠਾਇਓ ਇੱਕ ਵਾਰੀ।
ਆ ਜਾ ਪੁੱਤ।
ਹਰਸ, ਤੂੰ ਸੁੱਖ ਨੂੰ ਫੋਨ ਕਰਕੇ ਕਹਿ ਦੇ ਖੇਤੋਂ ਆਉਂਦਾ ਹੋਇਆ ਨਿੰਮ ਤੇ ਬਾਲ ਲਿਆਊ, ਉਹਨੂੰ ਬਾਲ ਕੇ ਨਾ ਗ- ਉਹ ਲੇਸ ਕੇ ਗਰਮ ਪੱਟੀ ਬੰਨ ਲਈ।
ਠੀਕ ਆ ਅੰਮੀ ਜੀ।
ਤੇ ਹੁਣੇ ਕਰਦੇ ਉਹਨੂੰ ਫੋਨ।
ਹਾਂਜੀ, ਕਰ ਦਿੰਦੀ ਆ ਫੋਨ ਮੈਂ।
ਹੁਣ ਇਹਨੂੰ ਪਤਾ ਲੱਗੂ ਵੀ ਬੁੜੀ ਨਾ ਕਿਵੇਂ ਚਲਾਕੀਆਂ ਕਰਦੇ ਨੇ, ਹੁਣ ਆਊ ਇਹਦੀ ਅਕਲ ਠਿਕਾਣੇ।
ਮੇਰੇ ਪੈਰ 'ਚ ਬੜੀਆਂ ਚੀਸਾਂ ਪਈ ਜਾਂਦੀਆਂ ਤੇ ਮੈਨੂੰ ਭੁੱਖ ਵੀ ਬਹੁਤ ਲੱਗੀ ਪਈ ਹੈ। ਮੰਮੀ ਨੇ ਮੈਨੂੰ ਇੱਕ ਵਾਰੀ ਵੀ ਨਹੀਂ ਆ ਕੇ ਪੁੱਛਿਆ ਵੀ ਤੂੰ ਰੋਟੀ ਖਾਣੀ ਹੈ ਕਿ ਨਹੀਂ, ਤੇ ਨਾ ਹੀ ਮੈਨੂੰ ਪੁੱਛਿਆ ਵੀ ਤੇਰਾ ਪੈਰ ਕਿਵੇਂ ਹੈ। ਚਲ ਕੋਈ ਨਹੀਂ, ਮੈਂ ਹੀ ਆਵਾਜ਼ ਮਾਰ ਦਿੰਨੀ ਹਾਂ। ਮੰਮੀ ਜੀ, ਮੈਨੂੰ ਰੋਟੀ ਲਿਆ ਦਿਓ, ਭੁੱਖ ਲੱਗੀ ਪਈ ਹੈ, ਤੇ ਨਾਲੇ ਕੰਬਲ ਵੀ ਲਿਆ ਦਿਓ, ਮੇਰੇ ਪੈਰ 'ਚ ਬਹੁਤ ਦਰਦ ਹੋਈ ਜਾਂਦਾ।
ਨੀ ਕਿਧਰੇ ਨਹੀਂ ਤੈਨੂੰ ਭੁੱਖ ਲੱਗੀ ਹੈਗੀ ਹਲੇ, ਮੇਰੇ ਤਾਂ ਸਾਰੇ ਕੰਮ ਪਏ ਨੇ, ਪਹਿਲਾਂ ਮੈਨੂੰ ਇਹ ਤਾਂ ਨਿਬੇੜ ਲੈਂਦੇ। ਨਾ ਮੈਂ ਝਾੜੂ ਕੱਢਣ ਵਾਲਾ ਪਿਆਗਾ, ਨਾ ਇਹ ਭਾਂਡੇ ਮਾਂਜਣ ਵਾਲੇ ਪਏ ਨੇਗੇ। ਕੰਬਲ ਨੂੰ ਕਿਧਰੇ ਨਹੀਂ ਤੈਨੂੰ ਕਾਂਬਾ ਚੜਦਾ, ਰੋਟੀ ਤੈਨੂੰ ਬਾਅਦ ਚੋਂ ਫੜਾਉਂਗੀ, ਪਹਿਲਾਂ ਮੈਨੂੰ ਕੰਮ ਨਿਬੇੜ ਲੈਂਦੇ। ਮਾਰੀ ਜਾਂਦੇ ਆ ਅੰਦਰ ਬੈਠੀ ਬੋਲ।
ਮੰਮੀ ਵੀ ਹੱਦ ਹੀ ਕਰਦੇ ਆ। ਮੈਂ ਸਵੇਰ ਦੀ ਭੁੱਖੀ ਬੈਠੀ ਆ ਇੱਥੇ, ਦੋ ਮਿੰਟ ਲੱਗਦੇ ਸੀ ਰੋਟੀ ਫੜਾਉਣ ਨੂੰ, ਜੇ ਰੋਟੀ ਫੜਾ ਜਾਂਦੇ ਤਾਂ ਐਡੀ ਵੀ ਕਿੱਡੀ ਕੁ ਵੱਡੀ ਗੱਲ ਸੀਗੀ। ਪਤਾ ਨਹੀਂ ਮੰਮੀ ਮੇਰੇ ਨਾਲ ਐਵੇਂ ਦਾ ਵਿਵਹਾਰ ਕਿਉਂ ਕਰਦੇ ਆ।
ਮਾਂ, ਹਰਸ਼ ਕਿੱਥੇ ਆਈ? ਤੂੰ ਝਾੜੂ ਲਾਈ ਜਾਨੀ ਆ?
ਵੇ ਭਾਈ, ਮਣਾ ਮੂੰਹੋਂ ਚੀਜ਼ਾਂ ਲਿਆਉਣਾਗਾ ਤੂੰ, ਸ਼ੈਂਪੂ ਦੀਆਂ ਏਡੀਆਂ ਏਡੀਆਂ ਡੱਬੀਆਂ ਲਿਆਉਣਾ, ਡੋਲ ਡੂਲ ਦਿੱਤਾ ਤੇ ਉੱਥੇ ਤਲਕ ਕੇ ਡਿੱਗੀ, ਹੁਣ ਅੰਦਰ ਪਈ ਹੈਗੀ।
ਅੱਛਾ, ਚੱਲ ਮਾਂ, ਮੈਂ ਦੇਖਦਾ, ਮੈਂ ਦਵਾ ਕੇ ਨਾ ਦਵਾਈ ਦਵਾਈ, ਠੀਕ ਆ ਉਹਨੂੰ?
ਤੇ ਦਵਾਈ ਦਵਾਉਣ ਨੂੰ ਉਹਨੂੰ ਕੁਛ ਨਹੀਂ ਹੋਇਆ, ਚੰਗੀ ਭਲੀ ਹੈਗੀ, ਮਾੜੀ ਮੋਟੀ ਸੱਟ ਵੱਜੀ ਹੋਊਗੀ।
ਓਏ ਚੱਲ ਮਾਂ, ਕੋਈ ਗੱਲ ਨਹੀਂ, ਫਰਜ਼ ਬਣਦਾ ਆਪਣਾ ਪੁੱਛਣ ਦਾ ਉਹਨੂੰ, ਕਹਿੰਦਾ ਘਰ ਵਾਲੀ ਆ ਉਹ। ਹਰਸ਼, ਕੀ ਹੋਇਆ, ਠੀਕ ਆ ਹੁਣ?
ਹਾਂ ਸੁੱਖ, ਠੀਕ ਤਾਂ ਹੈ, ਪਰ ਮੇਰੇ ਪੈਰ 'ਚ ਬਹੁਤ ਦਰਦ ਹੋਈ ਜਾਂਦਾ ਹੈ।
ਕੋਈ ਤੂੰ ਮੰਮੀ ਤੋਂ ਦਾਦਰ ਦੀ ਦਵਾਈ ਲੈ ਲੈਣੀ ਸੀ, ਆਪਣੇ ਪਈ ਤਾਂ ਹੈਗੀ ਸੀ ਗੋਲੀਆਂ ਘਰੇ।
ਸੁੱਖ, ਦਵਾਈ ਤਾਂ ਬਹੁਤ ਦੂਰ ਦੀ ਗੱਲ ਹੈ, ਮੈਂ ਸਵੇਰ ਦੀ ਭੁੱਖੀ ਬੈਠੀ ਹਾਂ ਤੇ ਮੰਮੀ ਨੇ ਤਾਂ ਮੈਨੂੰ ਖਾਣ ਨੂੰ ਰੋਟੀ ਤੱਕ ਨਹੀਂ ਦਿੱਤੀ।
ਖਾਣ ਨੂੰ ਰੋਟੀ ਤੱਕ ਨਹੀਂ ਦਿੱਤੀ? ਕਿਉਂ, ਇਹ ਕੀ ਗੱਲ ਹੋਈ?
ਸੁੱਖ, ਪਤਾ ਨਹੀਂ, ਤਿੰਨ ਚਾਰ ਦਿਨ ਹੋ ਗਏ ਮੈਨੂੰ ਨਾ ਮੰਮੀ ਦੇ ਸੁਭਾਅ 'ਚ ਬਹੁਤ ਫਰਕ ਲੱਗੀ ਜਾਂਦਾ ਹੈ।
ਚੱਲ ਤੂੰ ਮੇਰੀ ਗੱਲ ਸੁਣ, ਟੈਨਸ਼ਨ ਨਾ ਲੈ, ਠੀਕ ਆ? ਤੇ ਮੈਂ ਤੇਰੀ ਰੋਟੀ ਲੈ ਕੇ ਆਉਣਾਗਾ ਤੇ ਨਾਲੇ ਮੈਂ ਕਰਦਾ ਮੰਮੀ ਨਾਲ ਗੱਲ, ਠੀਕ ਆ?
ਠੀਕ ਆ ਸੁੱਖ।
ਹਾਂ ਹਾਂ ਭੈਣੇ, ਸਾਰੇ ਠੀਕ ਆ, ਤੂੰ ਸੁਣਾ ਆਪਦੀ ਗੱਲ। ਹੋਰ ਠੰਡ ਤਾਂ ਬਾਹਲੀ ਹੋ ਰਹੀ ਹੈਗੀ, ਐਤਕੀ ਜਿੰਨੀ ਤਾਂ ਠੰਡ ਕਦੇ ਪਈ ਨੀ ਗੀ। ਆਉਣਾ ਤਾਂ ਹੈਗਾ ਸੀ, ਤੈਨੂੰ ਪਤਾ ਹਰਸ ਨਾ ਤਿਲਕ ਕੇ ਡਿੱਗ ਗਈ, ਤਾਂ ਕਰਕੇ ਨਹੀਂ ਆਇਆ ਗਿਆ। ਲੈ ਪਤਾ ਲੈਣ ਨੂੰ ਕੀ ਹੋਇਆਗਾ? ਕੋਈ ਗੱਲ ਨਹੀਂ, ਠੰਡ ਲੰਘ ਜਾਂਦੋ ਫੇਰ ਪਤਾ ਕਰ ਲਈ। ਠੀਕ ਹੈ ਠੀਕ ਹੈ, ਚੰਗਾ।
ਕੀ ਗੱਲ ਆ ਮਾਂ, ਕਿਹਦਾ ਫੋਨ ਸੀ?
ਵੇ ਪੁੱਤ, ਇਹ ਤਾਂ ਤੇਰੀ ਭੂਆ ਦਾ ਫੋਨ ਸੀਗਾ।
ਮੇਰੀ ਗੱਲ ਸੁਣ ਮਾਂ, ਤੂੰ ਹਰਸ਼ ਨਾਲ ਐਂ ਕਿਉਂ ਕਰੀ ਜਾਨੀ ਆ? ਜੇ ਕੋਈ ਗੱਲ ਆ ਤਾਂ ਮੈਨੂੰ ਦੱਸ, ਉਹਨਾਂ ਬਹਿ ਕੇ ਸਮਝਾ ਦਿੰਨੇ ਆ ਪਿਆਰ ਨਾਲ।
ਵੇ ਪੁੱਤ, ਇਹੋ ਜਿਹੀ ਕੋਈ ਗੱਲ ਨਹੀਂ। ਹਰਸ ਨੂੰ ਤਾਂ ਮੈਂ ਬਥੇਰੇ ਪਿਆਰ ਨਾਲ ਰੱਖਿਆ ਸੀ, ਪਰ ਉਹ ਮੇਰੇ ਨਾਲ ਸਿਰ ਚੜਨ ਲੱਗ ਗਈ।
ਮਾਂ, ਇਹਦੇ ਸਿਰ ਚੜਨ ਵਾਲੀ ਕਿਹੜੀ ਗੱਲ ਆ? ਜੇ ਕੋਈ ਗੱਲ ਆ ਤੁਸੀਂ ਮੈਨੂੰ ਦੱਸੋ, ਮੈਂ ਸਮਝਾ ਦਿੰਦਾ ਉਹਨੂੰ।
ਪੁੱਤ, ਤੈਨੂੰ ਮੈਂ ਸਾਰੀ ਗੱਲ ਮੈਂ ਦੱਸਦੀ ਹੈਗੀ। ਅੱਗੇ ਤੂੰ ਫਸਲ ਬਾਅਦ ਚੋਂ ਵੇਚਦਾ ਸੀ, ਰੁਪਈਏ ਪਹਿਲਾਂ ਮੇਰੇ ਹੱਥ ਤੇ ਹੁੰਦੇ ਸੀਗੇ। ਜਿੱਦੇ ਦੀ ਹਰਸ ਆਪਣੇ ਘਰੇ ਆਈ ਆ ਨਾ, ਕਦੇ ਤੂੰ ਮੈਨੂੰ ਰੁਪਈਆ ਵੀ ਨਹੀਂ ਫੜਾਇਆ। ਐਤਕੀ ਫਸਲ ਵੇਚੀ ਸੀਗੀ, ਫੜਾਤੇ ਨਾ ਮਿੰਟਾਂ 'ਚ ਉਹਨੂੰ ਰੁਪਈਏ, ਬਣ ਗਿਆ ਨਾ ਤੀਵੀਂ ਦਾ।
ਓਹੋ ਮਾਂ, ਤੈਨੂੰ ਸਾਰੀ ਗੱਲ ਮੈਂ ਦੱਸਦਾ। ਹਰਸ਼, ਮੇਰੀ ਗੱਲ ਸੁਣ, ਆਹ ਲੱਖ ਰੁਪਇਆ ਮੈਂ ਆੜ੍ਹਤੀ ਤੋਂ ਫੜ ਕੇ ਲਿਆਇਆਗਾ ਤੇ ਆ ਤੂੰ ਸਾਂਭ ਲਾ, ਠੀਕ ਆ?
ਸੁੱਖ, ਮੈਂ ਕਿਉਂ ਸਾਂਭਾਂ? ਸਾਰੀ ਕਬੀਲਦਾਰੀ ਤਾਂ ਮੰਮੀ ਦੇ ਹੱਥ ਹੈ, ਤੁਸੀਂ ਮੰਮੀ ਨੂੰ ਫੜਾਓ ਨਾ ਇਹ ਪੈਸੇ।
ਉਹ ਨਹੀਂ ਹਰਸ਼, ਇਦਾਂ ਦੀ ਗੱਲ ਨਹੀਂ ਆ। ਮੰਮੀ ਦੇ ਅੱਜ ਅੱਜ ਕੱਲ ਜ਼ਿਆਦਾ ਮਾੜੀ ਜਿਹੀ ਡਾਊਨ ਰਹਿੰਦੀ ਆ, ਠੀਕ ਆ? ਭੁੱਲ ਜਾਂਦੀ ਆ ਰੱਖ ਕੇ ਚੀਜ਼। ਪਹਿਲਾਂ ਵੀ ਮੇਰਾ ਬਟੂਆ ਰੱਖ ਕੇ ਭੁੱਲ ਗਈ ਸੀ, ਦੋ ਤਿੰਨ ਦਿਨਾਂ ਬਾਅਦ ਆਇਆਗਾ ਬੈੱਡਾਂ ਥੱਲੋਂ। ਤੇ ਤੂੰ ਐਂ ਕਰ, ਤੂੰ ਹੀ ਰੱਖ ਦੇ, ਠੀਕ ਆ, ਪੈਸੇ ਆ।
ਚਲੋ ਠੀਕ ਆ, ਕੋਈ ਨਾ ਸੁੱਖ, ਮੈਂ ਆਪਣੀ ਅਲਮਾਰੀ 'ਚ ਰੱਖ ਦਿੰਨੀ ਆ।
ਹਾਂ, ਆਪਣੀ ਅਲਮਾਰੀ 'ਚ ਰੱਖ ਦੇ, ਠੀਕ ਆ?
ਠੀਕ ਆ।
ਅੱਛਾ ਪੁੱਤ, ਇਹ ਗੱਲ ਸੀ।
ਹੋਰ ਮਾਂ।
ਮੈਥੋਂ ਏਡੀ ਵੱਡੀ ਗਲਤੀ ਹੋ ਗਈ, ਮੈਂ ਹਰਸ ਨਾਲ ਊਈਂ ਐ ਕਰਦੀ ਰਹੀ।
ਚੱਲ ਕੋਈ ਗੱਲ ਨਹੀਂ ਮਾਂ, ਹਜੇ ਵੀ ਕੁਝ ਨਹੀਂ ਵਿਗੜਿਆ। ਤੁਸੀਂ ਐਂ ਕਰੋ, ਹਰਸ਼ ਨੂੰ ਚਾਹ ਬਣਾ ਕੇ ਲੈ ਜਾਓ, ਠੀਕ ਆ? ਉਹਦਾ ਗੁੱਸਾ ਠੰਡਾ ਹੋ ਜਾਊਗਾ, ਨਾਲੇ ਚਾਹ ਘੁੱਟ ਆਪਾਂ ਪੀ ਲਾਂਗੇ।
ਠੀਕ ਹੈ ਪੁੱਤ, ਮੈਂ ਹੁਣੇ ਚਾਹ ਬਣਾਉਣੀ ਆ।
ਠੀਕ ਆ ਮਾਂ, ਲੈ ਜਾਓ, ਚੱਲ ਠੀਕ ਆ।
ਹਰਸ, ਲੈ ਪੁੱਤ ਚਾਹ।
ਚਾਹ ਤਾਂ ਮੰਮੀ ਜੀ ਠੀਕ ਹੈ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਮੇਰੇ ਨਾਲ ਐਵੇਂ ਦਾ ਵਿਵਹਾਰ ਕਿਉਂ ਕਰਦੇ ਹੋ?
ਬਸ ਧੀਏ, ਜਿਹੜੀ ਗੱਲ ਹੋਣੀ ਸੀ ਨਾ ਉਹ ਹੋ ਗਈ। ਸੁੱਖ ਨੇ ਨਾ ਸਾਰੀਆਂ ਗਲਤ ਫਹਿਮੀਆਂ ਦੂਰ ਕਰਤੀਆਂ। ਹੁਣ ਨਾ ਤੂੰ ਚਾਹ ਪੀ, ਜਿਵੇਂ ਆਪਾਂ ਪਹਿਲਾਂ ਮਾਵਾਂ ਧੀਆਂ ਰਹਿੰਦੀਆਂ ਸੀ ਬਣ ਕੇ, ਉਵੇਂ ਹੀ ਰਹਾਂਗੀਆਂ। ਤੇ ਮੈਂ ਤੇਰੇ ਵਾਸਤੇ ਨਾ ਖਾਣ ਨੂੰ ਕੁਛ ਲਿਆਉਣੀ ਹੈਗੀ।
ਠੀਕ ਹੈ ਮੰਮੀ ਜੀ।